ਜਦੋਂ ਪਰਮੇਸ਼ਰ ਨੇ ਸੰਤਾਂ ਨੂੰ ਧਰਤੀ ਤੇ ਭੇਜਿਆ ਤਾਂ ਸੰਤਾਂ ਨੇ ਪਰਮੇਸ਼ਰ ਨੂੰ ਆਖਿਆ, ਚਲੇ ਤਾਂ ਜਾਵਾਂਗੇ, ਪਰ ਸਾਡੀ ਸੁਣੇਗਾ ਕੌਣ? ਸਾਨੂੰ ਲੋਕ ਕਿਵੇਂ ਮੰਨਣਗੇ? ਕੋਈ ਨਾ ਕੋਈ ਪਾਵਰ, ਕੋਈ ਨਾ ਕੋਈ ਸ਼ਕਤੀ ਚਾਹੀਦੀ ਹੈ, ਤਾਂ ਹੀ ਅਗਲਾ ਬੰਦਾ ਗੱਲ ਮੰਨੇਗਾ। ਮਹਾਰਾਜ, ਤੁਸੀਂ ਸਾਨੂੰ ਭੇਜ ਰਹੇ ਹੋ, ਉੱਥੇ ਜਾ ਕੇ ਅਸੀਂ ਕੀ ਕਹਿਣਾ? ਸੋ ਅੱਗਿਓਂ ਅਕਾਲ ਪੁਰਖ ਪਰਮੇਸ਼ਰ ਕੀ ਬੋਲੇ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲਿਖਿਆ ਹੋਇਆ। ਹਮ ਤੁਮ ਤੇ ਨਾਹੀ ਦੂਰ, ਆਖੋ ਸ਼੍ਰੀ ਵਾਹਿਗੁਰੂ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਪਰਮੇਸ਼ਰ ਨੇ ਇਸ ਧਰਤੀ ਤੇ ਸਾਧੂ ਆਪ ਭੇਜੇ ਤੇ ਇਹ ਕਹਿ ਕੇ ਭੇਜੇ ਵੀ ਅਸੀਂ ਤੁਹਾਡੇ ਨਾਲ ਰਵਾਂਗੇ, ਤੁਹਾਡੇ ਤੋਂ ਦੂਰ ਨਹੀਂ ਹੋਵਾਂਗੇ, ਤੁਹਾਡੀ ਰਸਨਾ ਤੇ ਰਵਾਂਗੇ। ਜੋ ਤੁਹਾਡੀ ਰਸਨਾ ਤੇ ਬੋਲ ਹੋਣਗੇ, ਉਹ ਅਟਲ ਹੋਣਗੇ। ਐਵੇਂ ਹੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਇੰਨੀ ਵੱਡੀ ਸ਼ਕਤੀ ਦੇ ਮਾਲਕ ਸੀ ਕਿ ਪੰਜੇ ਤੱਤ ਉਹਨਾਂ ਦੀ ਮੁੱਠੀ ਵਿੱਚ ਰਹਿੰਦੇ ਸੀ, ਉਹਨਾਂ ਦੇ ਕਾਬੂ ਵਿੱਚ ਰਹਿੰਦੇ ਸੀ। ਧਰਤੀ, ਆਕਾਸ਼, ਪਾਣੀ, ਹਵਾ, ਅੱਗ, ਇਹ ਸੰਸਾਰ ਦੀਆਂ ਪੰਜ ਵੱਡੀ ਸ਼ਕਤੀਆਂ ਨੇ। ਇਹ ਤਾਂ ਮਹਾਂਪੁਰਸ਼ਾਂ ਦੇ ਕਹਿਣੇ ਵਿੱਚ ਚੱਲਦੀਆਂ ਨੇ। ਬਲਦੇ ਧੂਣੇ ਵਿੱਚੋਂ ਬਲਦੀ ਲੱਕੜ ਕੱਟ ਕੇ ਉਹਨੂੰ ਗੱਡ ਦੇਣਾ ਤੇ ਉਹਦੀ ਛਾਂ ਕਰ ਦੇਣੀ, ਇਹ ਕੋਈ ਛੋਟੀ ਗੱਲ ਹੈ? ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਹਿੰਦੁਸਤਾਨ ਦਾ ਕੋਈ ਸ਼ਹਿਰ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਗੁਰੂ ਅਸਥਾਨ ਨਹੀਂ ਬਣਾਏ। ਫਿਰ ਨੇਪਾਲ, ਕਾਠਮੰਡੂ ਤੇ ਕਾਬਲ ਤੱਕ ਹਲੇ ਵੀ ਖਾਲਸੇ ਦੇ ਨਿਸ਼ਾਨ ਝੂਲਦੇ ਨੇ। ਇਹ ਸਭ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਪ੍ਰਚਾਰ ਸਦਕਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮੇਸ਼ਰ ਆਪ ਇਸ ਧਰਤੀ ਤੇ ਆਏ। ਗੁਰੂ ਮਹਾਰਾਜ ਦਾ ਕੀ ਮਿਸ਼ਨ ਸੀ? ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਸੋ ਇਹ ਪ੍ਰਚਾਰ ਹਰ ਬੰਦੇ ਤੱਕ ਪਹੁੰਚਾਉਣਾ ਸੀ। ਤਾਂ ਹੁਣ ਇਹ ਪ੍ਰਚਾਰ ਕਿਵੇਂ ਪਹੁੰਚਾਇਆ ਜਾਂਦਾ? ਸੋ ਇਹ ਪ੍ਰਚਾਰ ਪਹੁੰਚਾਇਆ ਜਾਂਦਾ ਹੈ ਪ੍ਰਚਾਰਕਾਂ ਰਾਹੀਂ। ਸੋ ਇਹ ਪ੍ਰਚਾਰ ਕਰਦੇ ਹੁੰਦੇ ਸੀ ਉਦਾਸੀ ਮਹਾਤਮਾ। ਪਿੰਡਾਂ ਵਿੱਚ ਜਾਣਾ, ਪਿੰਡ ਦੇ ਬਾਹਰ-ਬਾਹਰ ਕਿਸੇ ਦਰਖਤ ਥੱਲੇ ਧੂਣਾ ਲਾ ਦੇਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਤੀਤ ਫਕੀਰੀ ਕੀਤੀ ਹੈ। ਅਤੀਤ ਫਕੀਰੀ ਹੁੰਦੀ ਹੈ ਵੀ ਕਿਸੇ ਦੇ ਘਰ ਵਿੱਚ ਨਹੀਂ ਵੜਨਾ, ਪਿੰਡ ਤੋਂ, ਸ਼ਹਿਰ ਤੋਂ ਬਾਹਰ-ਬਾਹਰ ਰਹਿਣਾ। ਜੇ ਪਿੰਡ ਵਿੱਚ ਜਾਣਾ ਤਾਂ ਬਾਹਰ ਕਿਸੇ ਦਰਖਤ ਥੱਲੇ ਬਹਿ ਜਾਣਾ, ਬਹਿ ਕੇ ਨਾਮ ਜਪੀ ਜਾਣਾ ਤੇ ਪ੍ਰਸ਼ਾਦਾ ਮੰਗਣ ਵਾਸਤੇ ਕਿਸੇ ਦੇ ਘਰ ਨਹੀਂ ਜਾਣਾ। ਜੇ ਕੋਈ ਬਾਹਰ ਹੀ ਪ੍ਰਸ਼ਾਦਾ ਦੇਣ ਆ ਜੇ ਤਾਂ ਠੀਕ ਹੈ, ਪਰ ਮੰਗਣ ਨਹੀਂ ਜਾਣਾ। ਸਾਧ ਸੰਗਤ ਜੀ, ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਵਿੱਚ ਸਿਕਲੀਗਰ ਤੇ ਵਣਜਾਰਿਆਂ ਦੀ ਬਹੁਤ ਵੱਡੀ ਆਬਾਦੀ ਹੈ। ਲਗਭਗ ਉਹ 12 ਕਰੋੜ ਤੱਕ ਦੀ ਆਬਾਦੀ ਹੈ। ਉਹ ਸਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਦੇ ਨੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਨੇ। ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਦਾ, ਗੁਰੂ ਨਾਨਕ ਸਾਹਿਬ ਜੀ ਬਾਰੇ ਪਤਾ ਕਿਵੇਂ ਲੱਗਿਆ, ਤਾਂ ਉਹ ਦੱਸਦੇ ਹੁੰਦੇ ਨੇ ਕਿ ਸਾਡੇ ਪਿੰਡਾਂ ਵਿੱਚ ਉਦਾਸੀ ਮਹਾਤਮਾ, ਉਦਾਸੀ ਮਹਾਂਪੁਰਸ਼ ਆਉਂਦੇ ਸਨ ਤੇ baba shri chand ji ਦਾ ਧੂਣਾ ਲਾ ਦਿੰਦੇ ਸੀ। ਉਹ ਧੂਣੇ ਦੇ ਕੋਲ ਬਹਿ ਕੇ ਨਾਮ ਜਪੀ ਜਾਂਦੇ ਸੀ, ਭਗਤੀ ਕਰੀ ਜਾਂਦੇ ਸੀ। ਪਿੰਡ ਵਾਲਿਆਂ ਨੇ ਆ ਕੇ ਲਾਗੇ ਬਹਿ ਜਾਣਾ ਤੇ ਜਦੋਂ ਉਹ ਪ੍ਰਸ਼ਾਦਾ ਲੈ ਕੇ ਆਉਂਦੇ ਸੀ ਤਾਂ ਮਹਾਂਪੁਰਖ ਕਹਿੰਦੇ ਹੁੰਦੇ ਸੀ, ਪ੍ਰਸ਼ਾਦਾ ਅਸੀਂ ਤਾਂ ਛਕਾਂਗੇ ਜੇ ਸਾਡੀ ਤੁਸੀਂ ਗੱਲ ਮੰਨੋਗੇ, ਜੇ ਸਾਡਾ ਤੁਸੀਂ ਬਚਨ ਮੰਨੋਗੇ। ਹੁਣ ਵੇਖੋ, ਇਹ ਉਦਾਸੀ ਮਹਾਤਮਾ ਕਿਵੇਂ ਲੋਕਾਂ ਨੂੰ ਸਿੱਖੀ ਨਾਲ ਜੋੜਦੇ ਸੀ, ਕਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨਾਲ ਜੋੜਦੇ ਸੀ। ਉਹ ਕਹਿੰਦੇ ਸੀ, ਅਸੀਂ ਇੱਥੇ 40 ਦਿਨ ਰਵਾਂਗੇ, ਜਿੰਨੇ ਵੀ ਤੁਹਾਡੇ ਬੱਚੇ ਨੇ ਇਹ ਹਰ ਰੋਜ਼ ਸਾਡੇ ਕੋਲ ਆਉਣ। ਮਹਾਂਪੁਰਖ ਉਹਨਾਂ ਨੂੰ ਜਪਜੀ ਸਾਹਿਬ ਦੀ ਇੱਕ ਪੌੜੀ ਹਰ ਦਿਨ ਸਿਖਾਉਂਦੇ ਸਨ, ਕੰਠ ਕਰਾਉਂਦੇ ਸਨ ਤੇ ਗੁਰਮੁਖੀ ਸਿਖਾਉਂਦੇ ਸਨ। 40 ਦਿਨ ਬਾਅਦ ਉਹਨਾਂ ਨੂੰ ਪੂਰਾ ਜਪਜੀ ਸਾਹਿਬ ਦਾ ਪਾਠ ਕੰਠ ਕਰਾ ਕੇ, ਗੁਰੂ ਨਾਨਕ ਸਾਹਿਬ ਜੀ ਦੀ ਜਨਮ ਸਾਖੀ ਲਿਖਵਾ ਕੇ ਅਤੇ ਗੁਰਮੁਖੀ ਸਿਖਾ ਕੇ ਫੇਰ ਅੱਗੇ ਜਾਂਦੇ ਸਨ। ਸੋ ਸੰਨ 1597 ਦੇ ਵਿੱਚ baba shri chand ji ਮਹਾਰਾਜ ਪਸ਼ਾਵਰ ਤੋਂ ਹੁੰਦੇ ਹੋਏ ਕੰਧਾਰ ਪੁੱਜੇ। ਉੱਥੇ ਉਹਨਾਂ ਦੀ ਮੁਲਾਕਾਤ ਇੱਕ ਪੀਰ ਨਾਲ ਹੋਈ, ਪੀਰ ਸ਼ਾਹ ਵਲੀ। ਜਿੱਥੇ ਬਾਬਾ ਜੀ ਧੂਣਾ ਲਾ ਕੇ ਬੈਠੇ ਸਨ, ਉੱਥੇ ਬਾਬਾ ਜੀ ਦੀ ਬਹੁਤ ਜਸ ਕੀਰਤੀ ਹੋ ਰਹੀ ਸੀ। ਉਹਨਾਂ ਕੋਲ ਮੁਸਲਮਾਨ ਵੀ ਬੈਠ ਕੇ ਉਹਨਾਂ ਦੀ ਜਸ ਕੀਰਤੀ ਕਰ ਰਹੇ ਸਨ, ਉਹਨਾਂ ਦੇ ਬਚਨ ਸੁਣ ਰਹੇ ਸਨ। ਜਦੋਂ ਇਹ ਸਭ ਸ਼ਾਹ ਵਲੀ ਪੀਰ ਨੇ ਵੇਖਿਆ ਤਾਂ ਉਹ ਈਰਖਾ ਦੀ ਅੱਗ ਵਿੱਚ ਸੜ ਬਲ ਗਿਆ। ਉਹਨੇ ਸੋਚਿਆ ਵੀ ਸਾਰੇ ਲੋਕ, ਆਹ ਸਾਰੇ ਮੁਸਲਮਾਨ ਇਹ ਹਿੰਦੁਸਤਾਨ ਤੋਂ ਆਏ ਫਕੀਰ ਦੇ ਕੋਲ ਕਿਉਂ ਬੈਠੇ ਨੇ? ਤੇ ਸੋਚ ਵਿਚਾਰ ਕਰਦਾ ਹੈ ਵੀ ਮੈਂ ਵੀ ਵੇਖਾਂਗਾ ਵੀ ਇਸ ਫਕੀਰ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ ਤੇ ਕਿੰਨੀ ਕੁ ਤਾਕਤ ਦਾ ਮਾਲਕ ਹੈ। ਉਹ ਆ ਕੇ ਬਾਬਾ ਜੀ ਦੇ ਕੋਲ ਬਹਿ ਗਿਆ। ਮਨ ਵਿੱਚ ਉਹ ਵਿਚਾਰ ਕਰਦਾ ਹੈ ਵੀ ਮੈਂ ਇਹਨਾਂ ਦੇ ਨਾਲ ਚਰਚਾ ਕਰਾਂਗਾ ਤੇ ਚਰਚਾ ਕਰਕੇ ਇਹਨਾਂ ਨੂੰ ਨਿਰੁੱਤਰ ਕਰਾਂਗਾ। ਪਰ ਬਾਬਾ ਜੀ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਸਨ ਤੇ ਜਦੋਂ ਉਹਨਾਂ ਨੇ ਆਪਣੇ ਨੂਰੀ ਨੇਤਰ ਖੋਲ੍ਹੇ ਤਾਂ ਉਸ ਸਮੇਂ ਸਾਰਿਆਂ ਤੇ ਬਾਬਾ ਜੀ ਦੀ ਕਿਰਪਾ ਦ੍ਰਿਸ਼ਟੀ ਪਈ। ਸਾਰਿਆਂ ਦੇ ਤਪਦੇ ਹਿਰਦੇ ਠੰਡੇ ਹੋ ਗਏ, ਸੀਤਲ ਹੋ ਗਏ। ਪਰ ਈਰਖਾ ਦੀ ਅੱਗ ਵਿੱਚ ਸੜਦੇ ਹੋਏ ਸ਼ਾਹ ਵਲੀ ਪੀਰ ਨੇ ਕਿੱਥੋਂ ਠੰਡਾ ਹੋਣਾ ਸੀ? ਉਹ ਤਾਂ ਇੱਥੇ ਬਾਬਾ ਜੀ ਨੂੰ ਨਿਰੁੱਤਰ ਕਰਨ ਆਇਆ। ਉਹਨੇ ਕਾਫੀ ਦੇਰ ਸੋਚ ਵਿਚਾਰ ਕਰਕੇ ਇੱਕ ਅਣਘੜਤ ਜਿਹਾ ਸਵਾਲ ਬਾਬਾ ਜੀ ਦੇ ਅੱਗੇ ਰੱਖ ਦਿੱਤਾ। ਕਹਿੰਦਾ, ਤੁਸੀਂ ਹਿੰਦੁਸਤਾਨ ਤੋਂ ਆਏ ਹੋ, ਹਿੰਦੁਸਤਾਨ ਦੇ ਤੁਸੀਂ ਪੀਰ ਹੋ, ਤੁਸੀਂ ਇੱਥੇ ਕਿਉਂ ਆਏ ਹੋ? ਇਸ ਮੁਸਲਮਾਨਾਂ ਦੀ ਧਰਤੀ ਤੇ ਕਿਉਂ ਆਏ ਹੋ? ਤਾਂ ਉਦੋਂ baba shri chand ji ਨੇ ਆਖਿਆ, ਕਿ ਇਹ ਧਰਤੀ ਨਾ ਹੀ ਹਿੰਦੂ ਹੈ ਤੇ ਨਾ ਹੀ ਮੁਸਲਮਾਨ ਹੈ, ਇਹ ਤਾਂ ਧਰਤੀ ਮਾਤਾ ਹੈ। ਆਪਾਂ ਇਹਦੀ ਅੰਸ਼ ਹਾਂ ਤੇ ਇਹ ਸਾਰਿਆਂ ਦੀ ਪ੍ਰਿਤਪਾਲਨਾ ਕਰਨ ਵਾਲੀ ਹੈ, ਜੋ ਸਾਰਿਆਂ ਨੂੰ ਆਪਣੇ ਵਿੱਚੋਂ ਰਿਜ਼ਕ ਦੇ ਰਹੀ ਹੈ ਤੇ ਕਿਸੇ ਨਾਲ ਵੀ ਵਿਤਕਰਾ ਨਹੀਂ ਰੱਖਦੀ ਤੇ ਅੰਤ ਦੇ ਵਿੱਚ ਸਾਰਿਆਂ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ। ਇਹ ਸਾਰਿਆਂ ਦੀ ਮਾਤਾ ਹੈ ਤੇ ਇਹ ਜੀਵ ਇਸ ਤੇ ਇੱਕ ਮੁਸਾਫਰ ਵਾਂਗ ਆਇਆ ਹੋਇਆ ਹੈ। ਜਦੋਂ ਮੁਸਾਫਰ ਦਾ ਵਕਤ ਸਮਾਪਤ ਹੁੰਦਾ ਹੈ ਤਾਂ ਉਹ ਤੁਰ ਜਾਂਦਾ ਹੈ। ਇਸ ਜੀਵ ਦਾ ਇਹ ਪੱਕਾ ਦੇਸ਼ ਨਹੀਂ ਹੈ, ਇਸ ਦਾ ਤਾਂ ਕੋਈ ਹੋਰ ਦੇਸ਼ ਹੈ ਜਿਸ ਨੂੰ ਇਹ ਜੀਵ ਭੁੱਲ ਬੈਠਾ ਹੈ। ਜਿੱਥੋਂ ਇਹ ਜੀਵ ਆਇਆ ਹੈ, ਉਹਨੇ ਉੱਥੇ ਹੀ ਜਾਣਾ। ਜਦੋਂ ਇਹਦਾ ਵਕਤ ਆ ਜਾਂਦਾ ਹੈ ਤਾਂ ਇਹ ਤੁਰ ਜਾਂਦਾ ਹੈ। ਇਹ ਆਪਣੀਆਂ ਭੁੱਲਾਂ ਕਾਰਨ ਇੱਥੇ ਆਇਆ ਹੋਇਆ ਹੈ ਤੇ ਇੱਥੇ ਆ ਕੇ ਮੋਹ ਮਮਤਾ ਦੇ ਜਾਲ ਵਿੱਚ ਫਸ ਜਾਂਦਾ ਹੈ। ਮੋਹ ਵਿੱਚ ਕਹਿੰਦਾ ਹੈ ਵੀ ਆਹ ਮੇਰਾ ਦੇਸ਼ ਹੈ, ਆਹ ਮੇਰਾ ਪਿੰਡ ਹੈ, ਆਹ ਮੇਰਾ ਘਰ ਹੈ, ਇਹ ਮੇਰੀਆਂ ਚੀਜ਼ਾਂ ਨੇ ਤੇ ਆਹ ਮੇਰਾ ਪਰਿਵਾਰ, ਆਹ ਮੇਰਾ ਪੁੱਤਰ ਤੇ ਆਹ ਮੇਰੀ ਧੀ ਹੈ। ਇਹ ਤਾਂ ਬਸ ਸਾਰਾ ਮੋਹ ਮਾਇਆ ਦਾ ਜਾਲ ਹੈ, ਲੇਕਿਨ ਇਹਦਾ ਤਾਂ ਇੱਥੇ ਕੁਝ ਵੀ ਨਹੀਂ ਹੈ। ਇਸ ਦਾ ਤਾਂ ਆਪਣਾ ਆਪ ਵੀ ਨਹੀਂ ਹੈ। ਇਸ ਦਾ ਇਹ ਸਰੀਰ ਇੱਥੇ ਹੀ ਰਹਿ ਜਾਏਗਾ, ਇਹ ਵੀ ਨਾਲ ਨਹੀਂ ਜਾਣਾ। ਇਹਦਾ ਸਰੀਰ ਜਾਂ ਤਾਂ ਸੜ ਜਾਏਗਾ ਜਾਂ ਦੱਬ ਦਿੱਤਾ ਜਾਏਗਾ ਜਾਂ ਗਲ ਜਾਏਗਾ। ਇਸ ਦਾ ਅੰਤ ਵਿੱਚ ਆਹੀ ਹਾਲ ਹੋਣਾ। ਸੋ ਸ਼ਾਹ ਵਲੀ ਪੀਰ ਜੀ, ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਰਬ ਸਾਂਝੇ, ਸਰਬੱਤ ਦਾ ਭਲਾ ਕਰਨ ਵਾਲੇ ਤੇ ਜਗਤ ਗੁਰੂ guru nanak dev ji ਦਾ ਪੁੱਤਰ ਹਾਂ, ਜਿਨ੍ਹਾਂ ਨੇ ਸਾਰੀ ਲੁਕਾਈ ਨੂੰ, ਭੁੱਲੇ ਭਟਕਿਆਂ ਨੂੰ ਦੁੱਖਾਂ ਵਿੱਚੋਂ ਕੱਢ ਕੇ ਉਸ ਪਰਮੇਸ਼ਰ ਦੇ ਨਾਮ ਨਾਲ ਜੋੜਿਆ। ਐਵੇਂ ਹੀ ਸਾਡਾ ਵੀ ਉਪਦੇਸ਼ ਸਾਂਝਾ ਹੈ, ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ, ਸਭ ਲਈ ਇੱਕੋ ਉਪਦੇਸ਼ ਹੈ। ਜਦੋਂ ਇਸ ਤਰ੍ਹਾਂ ਦੇ baba shri chand ji ਦੇ ਬਚਨ ਉਸ ਪੀਰ ਨੇ ਸੁਣੇ, ਉਦੋਂ ਉਸ ਪੀਰ ਦਾ ਹਿਰਦਾ ਸੀਤਲ ਹੋ ਗਿਆ, ਈਰਖਾ ਦੀ ਅੱਗ ਬੁਝ ਗਈ ਤੇ ਸ਼ਾਂਤ ਹੋ ਗਈ। ਉਹਦੇ ਅੰਦਰ ਹੁਣ ਦੂਸਰੀ ਕੋਈ ਗੱਲ ਆਉਂਦੀ ਨਹੀਂ ਤੇ baba shri chand ji ਨੂੰ ਹੀ ਖੁਦਾ ਦਾ ਨੂਰ ਸਮਝ ਕੇ ਸਜਦਾ ਕੀਤਾ ਤੇ ਬਾਬਾ ਜੀ ਦਾ ਮੁਰੀਦ ਹੋ ਗਿਆ। ਉਹ ਬਾਬਾ ਜੀ ਤੋਂ ਆਗਿਆ ਲੈ ਕੇ ਉੱਥੋਂ ਚਲਾ ਗਿਆ। ਉਸ ਦਿਨ ਤੋਂ ਬਾਅਦ ਕੰਧਾਰ ਦੇ ਵਿੱਚ ਤੇ ਉੱਥੋਂ ਦੇ ਇਲਾਕਿਆਂ ਦੇ ਵਿੱਚ ਜਿਹੜੀਆਂ ਹਿੰਦੂ ਧਰਮ ਤੇ ਪਾਬੰਦੀਆਂ ਲੱਗੀਆਂ ਹੋਈਆਂ ਸੀ, ਉਹ ਉੱਥੋਂ ਚੁੱਕੀਆਂ ਗਈਆਂ। ਸ਼ੰਖ ਘੜਿਆਲ ਵੱਜਣ ਲੱਗ ਪਏ, ਮੰਦਰਾਂ ਵਿੱਚ ਪੂਜਾ ਹੋਣ ਲੱਗ ਪਈ। ਸਾਰੇ ਪਾਸੇ baba shri chand ji ਦੀ ਉਸਤਤ ਪਸਰ ਗਈ। ਜਿੱਥੇ ਬਾਬਾ ਜੀ ਦੀ ਮੁਲਾਕਾਤ ਤੇ ਬਚਨ ਬਿਲਾਸ ਸ਼ਾਹ ਵਲੀ ਫਕੀਰ ਨਾਲ ਹੋਏ, ਉੱਥੇ ਇੱਕ ਧਰਮਸ਼ਾਲਾ ਪ੍ਰਸਿੱਧ ਹੈ। ਇੱਥੋਂ ਹੁਣ ਬਾਬਾ ਜੀ ਜਦੋਂ ਪਸ਼ਾਵਰ ਪਹੁੰਚੇ, ਉੱਥੇ ਬਾਬਾ ਜੀ ਨੇ ਧਰਮ ਦਾ ਪ੍ਰਚਾਰ ਕੀਤਾ, ਨਾਮ ਨਾਲ ਜੋੜਿਆ ਤੇ ਸਾਰਿਆਂ ਦੀ ਇੱਛਾ ਮਨੋਕਾਮਨਾਵਾਂ ਪੂਰੀਆਂ ਕੀਤੀਆਂ। ਉਦੋਂ ਸਾਰੇ ਪਸ਼ਾਵਰ ਦੇ ਵਿੱਚ baba shri chand ji ਦਾ ਨਾਮ ਬਹੁਤ ਜ਼ਿਆਦਾ ਰੋਸ਼ਨ ਹੋ ਗਿਆ। ਹੁਣ ਹਰ ਕਿਸੇ ਦੇ ਮਨ ਦੇ ਵਿੱਚ ਬਾਬਾ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਹੋ ਗਈ।
ਉੱਥੇ ਜਿਹੜੇ ਕੌਮੀ ਵਿਤਕਰੇ ਪਾ ਕੇ ਬੈਠੇ ਹੋਏ ਸਨ, ਉਹਨਾਂ ਨੂੰ ਮੁੜ ਸੋਝੀ ਵਾਪਿਸ ਆ ਗਈ ਤੇ ਹੁਣ ਸਾਰਿਆਂ ਨੂੰ ਉਹ ਇੱਕ ਰੂਪ ਜਾਣਨ ਲੱਗ ਪਏ। ਉੱਥੋਂ ਦਾ ਇੱਕ ਵਿਅਕਤੀ ਵਜ਼ੀਰ ਖਾਨ, ਜਿਸ ਨੇ ਜਦੋਂ ਬਾਬਾ ਜੀ ਦੇ ਦਰਸ਼ਨ ਕੀਤੇ, ਉਹਦੇ ਹਿਰਦੇ ਤੇ ਬਾਬਾ ਜੀ ਦਾ ਗੂੜ੍ਹਾ ਅਸਰ ਹੋ ਗਿਆ। ਉਹ ਬਾਬਾ ਜੀ ਦੀ ਕੀਰਤੀ ਹੁਣ ਭਜਨ ਦੇ ਰੂਪ ਵਿੱਚ ਕਰਨ ਲੱਗ ਪਿਆ। ਬਾਬਾ ਜੀ ਦੇ ਗੁਣ ਗਾਉਂਦਿਆਂ ਗਾਉਂਦਿਆਂ ਉਹ ਬਹੁਤ ਬੈਰਾਗੀ ਹੋ ਗਿਆ ਤੇ ਬਾਬਾ ਜੀ ਦਾ ਪਿਆਰਾ ਭਗਤ ਬਣ ਗਿਆ। ਉਹ ਹੁਣ ਦਿਨ ਰਾਤ ਬਾਬਾ ਜੀ ਦੇ ਹੀ ਸੋਹਿਲੇ ਗਾਉਂਦਾ। ਉਹਨੂੰ ਹੁਣ ਸਾਰਿਆਂ ਦੇ ਵਿੱਚ ਪਰਮਾਤਮਾ ਦਾ ਨੂਰ ਦਿਸਣ ਲੱਗ ਪਿਆ। ਉਹਨੂੰ ਇਸ ਗੱਲ ਦੀ ਬਿਲਕੁਲ ਸਮਝ ਲੱਗ ਗਈ ਕਿ ਰਸਤੇ ਵੱਖਰੇ ਵੱਖਰੇ ਹੋ ਸਕਦੇ ਨੇ, ਲੇਕਿਨ ਖੁਦਾ, ਪਰਮੇਸ਼ਰ, ਅੱਲਾਹ ਤਾਲਾ, ਵਾਹਿਗੁਰੂ ਇੱਕ ਹੀ ਨੇ। ਮੰਦਰ, ਮਸਜਿਦ, ਗੁਰਦੁਆਰਾ, ਮੱਕਾ, ਮਦੀਨਾ, ਇਹ ਹੋਰ ਕੁਝ ਨਹੀਂ ਹੈ। ਇਹ ਸਭ ਉਸ ਪਰਮੇਸ਼ਰ ਨੂੰ ਪੂਜਣ ਦੇ ਅਸਥਾਨ ਨੇ। ਜਿਸ ਮੰਜ਼ਲ ਤੇ ਸਭ ਨੇ ਪਹੁੰਚਣਾ ਹੈ, ਉਹ ਮੰਜ਼ਲ ਇੱਕ ਹੀ ਹੈ। ਵਜ਼ੀਰ ਖਾਨ ਇਸੇ ਤਰ੍ਹਾਂ ਆਪਣੇ ਜ਼ਿੰਦਗੀ ਦੇ ਦਿਨ ਬਤੀਤ ਕਰਨ ਲੱਗ ਪਿਆ। ਜਦੋਂ ਤੱਕ baba shri chand ji ਮਹਾਰਾਜ ਪਸ਼ਾਵਰ ਰਹੇ, ਵਜ਼ੀਰ ਖਾਨ ਓਨਾ ਸਮਾਂ ਬਾਬਾ ਜੀ ਤੋਂ ਇੱਕ ਘੜੀ ਵਾਸਤੇ ਵੀ ਦੂਰ ਨਹੀਂ ਹੁੰਦਾ ਸੀ। ਪਰ ਜਦੋਂ ਕਾਜ਼ੀ ਮੌਲਾਨਿਆਂ ਨੇ ਇਹ ਵੇਖਿਆ ਵੀ ਇੱਕ ਮੁਸਲਮਾਨ ਵਜ਼ੀਰ ਖਾਨ ਉਸੀ ਹਿੰਦੁਸਤਾਨ ਤੋਂ ਆਏ ਫਕੀਰ ਦੇ ਮਗਰ ਲੱਗ ਗਿਆ ਤੇ ਉਹਦੀ ਦਿਨ ਰਾਤ ਸੋਹਿਲੇ ਗਾਉਂਦਾ ਹੈ, ਉਹਨਾਂ ਦੇ ਅੰਦਰ ਈਰਖਾ ਦੀ ਅੱਗ ਜਾਗ ਗਈ। ਇਸ ਲਈ ਉਹਨਾਂ ਨੇ ਸੋਚਿਆ ਵੀ ਇਹ ਵਜ਼ੀਰ ਖਾਨ ਨੂੰ ਮਾਰ ਦੇਣਾ ਹੀ ਚੰਗਾ ਹੈ। ਉੱਥੋਂ ਦੇ ਸਾਰੇ ਕਾਜ਼ੀ ਮੁਲਾਣੇ ਵਜ਼ੀਰ ਖਾਨ ਦੇ ਵੈਰੀ ਬਣ ਗਏ। ਇੱਕ ਦਿਨ ਵਜ਼ੀਰ ਖਾਨ ਆਪਣੇ ਆਨੰਦ ਵਿੱਚ ਪਰਮਾਤਮਾ ਦੇ ਸੋਹਿਲੇ ਗਾਉਂਦਾ ਆ ਰਿਹਾ ਸੀ। ਕਾਜ਼ੀ ਮੁਲਾਨਿਆਂ ਨੇ ਕੀ ਕੀਤਾ, ਉਹਨਾਂ ਨੇ ਮੁਸਲਮਾਨੀ ਹਜੂਮ ਨੂੰ ਤੇ ਉੱਥੇ ਦੀ ਫੌਜ ਨੂੰ ਉਸ ਵਜ਼ੀਰ ਖਾਨ ਦੇ ਮਗਰ ਲਾ ਦਿੱਤਾ ਕਿ ਇਸ ਨੂੰ ਫੜ ਲਵੋ, ਬਚ ਕੇ ਇਹ ਕਿਤੇ ਚਲੇ ਨਾ ਜਾਵੇ। ਹੁਣ ਵਜ਼ੀਰ ਖਾਨ ਅੱਗੇ ਭੱਜਿਆ ਫਿਰਦਾ ਹੈ ਤੇ ਪਿੱਛੇ ਸਾਰਾ ਲਸ਼ਕਰ ਤੇ ਸਾਰੀ ਮੁਸਲਮਾਨੀ ਹਜੂਮ ਵਜ਼ੀਰ ਖਾਨ ਦੇ ਪਿੱਛੇ ਭੱਜੀ ਆ ਰਹੀ ਹੈ। ਵਜ਼ੀਰ ਖਾਨ ਨੂੰ ਅੱਗੇ ਇੱਕ ਭਾਨਾ ਰਾਏ ਮਿਲਿਆ, ਜੋ ਕਿ baba shri chand ji ਦਾ ਭਗਤ ਸੀ। ਉਹ ਜਲਦੀ ਨਾਲ ਭਜਾ ਕੇ ਵਜ਼ੀਰ ਖਾਨ ਨੂੰ baba shri chand ji ਦੇ ਕੋਲ ਲੈ ਆਇਆ। ਉਹਨਾਂ ਦੇ ਮਗਰ ਮਗਰ ਹੀ ਸਾਰਾ ਹਜੂਮ, ਕਾਜ਼ੀ ਮੁਲਾਨੇ ਅਤੇ ਬਾਦਸ਼ਾਹ ਦੇ ਸਿਪਾਹੀ ਵੀ ਸਨ। ਹੁਣ ਭਾਨਾ ਰਾਏ ਤੇ ਵਜ਼ੀਰ ਖਾਨ baba shri chand ji ਕੋਲ ਬਹਿ ਗਏ ਤੇ ਬਾਬਾ ਜੀ ਨੂੰ ਸਾਰੀ ਵਾਰਤਾ ਦੱਸੀ। ਜਦੋਂ ਬਾਬਾ ਜੀ ਨੇ ਸਾਰੀ ਗੱਲ ਸੁਣ ਲਈ, ਉਦੋਂ ਬਾਬਾ ਜੀ ਨੇ ਸਾਹਮਣਿਓਂ ਆ ਰਹੇ ਹਜੂਮ ਵੱਲ ਵੇਖਿਆ ਤੇ ਮੁਸਕਰਾਏ। ਪਰ ਵਜ਼ੀਰ ਖਾਨ ਉਦੋਂ ਬਹੁਤ ਘਬਰਾਇਆ ਹੋਇਆ ਸੀ। ਜਦੋਂ ਉਹ ਹਜੂਮ ਹੋਰ ਨੇੜੇ ਆ ਗਿਆ ਤਾਂ ਉਹ ਦੋਨੋਂ ਭਗਤਾਂ ਦੀ ਡਾਢਾਂ ਨਿਕਲ ਗਈਆਂ। ਭਾਈ ਕਮਲੀਆ ਜੀ ਵੀ ਉੱਥੇ ਬੈਠੇ ਸਨ। ਭਾਈ ਕਮਲੀਆ ਜੀ ਨੇ ਦੋਨੋਂ ਭਗਤਾਂ ਨੂੰ ਆਖਿਆ, ਜਿੰਨਾ ਚਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਇੱਥੇ ਨੇ, ਓਨਾ ਚਿਰ ਆਪ ਜੀ ਦਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ। ਇਸ ਲਈ ਤੁਸੀਂ ਡਰੋ ਨਾ, ਘਬਰਾਓ ਨਾ। ਜਦੋਂ ਉਹ ਹਜੂਮ ਬਹੁਤ ਨੇੜੇ ਆ ਗਿਆ ਕਿ ਅਸੀਂ ਹੁਣ ਇਹਨਾਂ ਦੋਨਾਂ ਨੂੰ ਫੜ ਹੀ ਲੈਣਾ, ਕਹਿੰਦੇ ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਮੁਖੋਂ ਇੱਕ ਬਚਨ ਨਿਕਲ ਗਿਆ ਕਿ ਥਿਰੋ। ਜਦੋਂ ਬਾਬਾ ਜੀ ਦੇ ਮੁਖ ਤੋਂ ਇਹ ਬਚਨ ਨਿਕਲੇ ਤਾਂ ਉਦੋਂ ਉਹ ਹਜੂਮ ਇੱਕ ਕਦਮ ਵੀ ਅੱਗੇ ਨਹੀਂ ਵੱਧ ਸਕਿਆ। ਉਹਨਾਂ ਦੇ ਪੈਰ ਜ਼ਮੀਨ ਵਿੱਚ ਹੀ ਗੱਡੇ ਗਏ। ਜਿਨ੍ਹਾਂ ਦੀਆਂ ਬਾਹਾਂ ਉੱਪਰ ਸਨ, ਉਹ ਉੱਪਰ ਹੀ ਰਹਿ ਗਈਆਂ। ਜਿਨ੍ਹਾਂ ਦੇ ਮੂੰਹ ਖੁੱਲ੍ਹੇ ਹੋਏ ਸਨ, ਉਹਨਾਂ ਦੇ ਮੂੰਹ ਖੁੱਲ੍ਹੇ ਹੀ ਰਹਿ ਗਏ। ਜਿਵੇਂ ਜਿਵੇਂ ਜੋ ਜੋ ਸੀ, ਉਹ ਉਵੇਂ ਦਾ ਉਵੇਂ ਹੀ ਰਹਿ ਗਿਆ। ਸਾਰੇ ਇੱਕ ਪੱਥਰ ਦੀ ਮੂਰਤੀ ਵਾਂਗ ਬਣ ਕੇ ਰਹਿ ਗਏ। ਇਹ ਸਭ ਵੇਖ ਕੇ ਵਜ਼ੀਰ ਖਾਨ ਨੂੰ ਹੌਸਲਾ ਹੋਇਆ। ਭਾਨਾ ਰਾਏ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸ਼ਕਤੀਆਂ ਦੀ ਖਾਨ ਨੇ, ਉਹਨਾਂ ਦੇ ਵਿੱਚ ਬੇਅੰਤ ਸ਼ਕਤੀਆਂ ਨੇ। ਤਾਂ ਉਸ ਸਮੇਂ ਕੁਝ ਲੋਕ ਦੂਰੋਂ ਹੀ ਬਾਬਾ ਜੀ ਨੂੰ ਹੱਥ ਜੋੜੀ ਜਾਂਦੇ ਸੀ, ਦੂਰੋਂ ਹੀ ਮੱਥੇ ਟੇਕੀ ਜਾਂਦੇ ਸੀ, ਪਰ ਬਾਬਾ ਜੀ ਦੇ ਕੋਲ ਆਉਣ ਦਾ ਹੌਸਲਾ ਨਹੀਂ ਹੁੰਦਾ ਸੀ। ਉਹਨਾਂ ਨੂੰ ਬਾਬਾ ਕਮਲੀਆ ਜੀ ਵੇਖ ਰਹੇ ਸੀ ਤੇ ਬਾਬਾ ਕਮਲੀਆ ਜੀ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਕੁਝ ਲੋਕ ਦੂਰੋਂ ਹੀ ਮੱਥੇ ਟੇਕੀ ਜਾਂਦੇ ਨੇ। ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ, ਭਾਈ, ਉਹਨਾਂ ਨੂੰ ਅੱਗੇ ਬੁਲਾ ਲਓ। ਤਾਂ ਉਦੋਂ ਬਾਬਾ ਕਮਲੀਆ ਜੀ ਨੇ ਹੱਥ ਦਾ ਇਸ਼ਾਰਾ ਕਰਕੇ ਉਹਨਾਂ ਲੋਕਾਂ ਨੂੰ ਅੱਗੇ ਬੁਲਾ ਲਿਆ। ਉਦੋਂ ਭਾਨਾ ਰਾਏ ਜੀ ਉੱਠ ਕੇ ਕਹਿੰਦੇ, ਤੁਸੀਂ ਇਹ ਪ੍ਰਣ ਕਰੋ, ਅੱਜ ਤੋਂ ਬਾਅਦ ਕਿਸੇ ਹੋਰ ਕੌਮ ਨੂੰ ਇੱਥੇ ਤੰਗ ਨਹੀਂ ਕਰੋਗੇ ਤੇ ਭਗਤੀ ਕਰਨ ਤੇ ਰੋਕ ਪਾਬੰਦੀਆਂ ਨਹੀਂ ਲਾਉਂਗੇ। ਅਤੇ ਬਾਬਾ ਜੀ ਦੇ ਇਸ਼ਾਰੇ ਦੇ ਨਾਲ ਭਾਨਾ ਰਾਏ ਜੀ ਨੇ ਇਹ ਆਖਿਆ ਵੀ ਤੁਸੀਂ ਵਜ਼ੀਰ ਖਾਨ ਕੋਲੋਂ ਮਾਫੀ ਵੀ ਮੰਗੋ। ਜੇ ਤੁਸੀਂ ਮਾਫੀ ਮੰਗੋਗੇ ਤਾਂ ਬਾਬਾ ਜੀ ਤੁਹਾਨੂੰ ਬਖਸ਼ ਲੈਣਗੇ। ਤਾਂ ਉਦੋਂ ਸਾਰਿਆਂ ਨੇ ਆ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਸਲਾਮਾਂ ਕੀਤੀਆਂ ਤੇ ਵਜ਼ੀਰ ਖਾਨ ਕੋਲੋਂ ਮਾਫੀ ਮੰਗੀ। ਤਾਂ ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮਿਹਰਾਂ ਦੇ ਘਰ ਵਿੱਚ ਆਏ ਤੇ ਸਾਰਿਆਂ ਨੂੰ ਪਹਿਲੇ ਵਾਂਗ ਠੀਕ ਕਰ ਦਿੱਤਾ। ਉਸ ਤੋਂ ਬਾਅਦ ਉੱਥੋਂ ਦੇ ਬਾਦਸ਼ਾਹ ਨੇ ਵੀ ਆ ਕੇ ਬਾਬਾ ਜੀ ਤੋਂ ਮਾਫੀ ਮੰਗੀ ਤੇ ਫਿਰ ਸਾਰੇ ਲੋਕ ਆਪਣੇ ਆਪਣੇ ਘਰੇ ਚਲੇ ਗਏ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਜਦੋਂ ਕਸ਼ਮੀਰ ਦੀ ਧਰਤੀ ਤੇ ਮਾਈ ਭਾਗਭਰੀ ਦੀ ਬੇਨਤੀ ਮੰਨ ਕੇ ਗੁਰੂ ਜੀ ਉੱਥੇ ਗਏ, ਉੱਥੇ ਇੱਕ ਝਾੜੀਆਂ ਦੇ ਵਿੱਚੋਂ ਬੱਚੇ ਦੇ ਰੋਣ ਦੀ ਆਵਾਜ਼ ਆਈ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਬਿਧੀ ਚੰਦ ਜੀ, ਇਹਨਾਂ ਝਾੜੀਆਂ ਦੇ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ ਜਾਂਦੀ ਹੈ। ਉਹ ਕਹਿੰਦੇ, ਮਹਾਰਾਜ, ਝਾੜੀਆਂ ਦੇ ਪਿੱਛੇ ਇੱਕ ਕੁੱਤੀ ਸੂਈ ਹੋਈ ਹੈ। ਉਹ ਕੁੱਤੀ ਆਪਣੇ ਬੱਚੇ ਲੈ ਕੇ ਬੈਠੀ ਹੈ ਤੇ ਵਿੱਚ ਇੱਕ ਮਨੁੱਖ ਦਾ ਵੀ ਬੱਚਾ ਹੈ।
ਮਹਾਰਾਜ, ਉਹ ਤਾਂ ਹੁਣ ਕੁੱਤੀ ਬਹੁਤ ਪੈਂਦੀ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਕੁੱਤੀ ਜਦੋਂ ਸੂੰਦੀ ਹੈ, ਉਹਨੂੰ ਆਪਣੇ ਬੱਚਿਆਂ ਦਾ ਮੋਹ ਬਹੁਤ ਹੁੰਦਾ ਹੈ। ਉਹਨੂੰ ਇਹ ਹੁੰਦਾ ਹੈ ਵੀ ਮੇਰੇ ਬੱਚਿਆਂ ਨੂੰ ਕੋਈ ਚੁੱਕ ਕੇ ਨਾ ਲੈ ਜੇ। ਉਹ ਆਪਣੇ ਬੱਚਿਆਂ ਦੀ ਰਾਖੀ ਰੱਖਦੀ ਹੈ। ਉਹ ਕੁੱਤੀ ਇਸ ਬੱਚੇ ਨੂੰ ਵੀ ਪਾਲ ਰਹੀ ਹੈ। ਮਾਂ-ਬਾਪ ਉਸ ਬੱਚੇ ਨੂੰ ਸੁੱਟ ਗਏ ਨੇ। ਕਿਉਂ ਸੁੱਟ ਗਏ ਨੇ? ਕਿਉਂਕਿ ਉਹ ਕੋਝਾ ਹੈ, ਕੁਥਰਾ ਹੈ। ਉਹਦੇ ਜੰਮਦਿਆਂ ਸਾਰ ਦੰਦ ਸੀ, ਥੋੜ੍ਹੀ ਜਿਹੀ ਦਾੜ੍ਹੀ ਸੀ। ਲੋਕ ਇਹ ਮੰਨਦੇ ਨੇ ਜਿਸ ਬੱਚੇ ਦੇ ਜੰਮਦਿਆਂ ਸਾਰ ਦੰਦ ਹੋਣ, ਉਹ ਬੱਚਾ ਮਾਂ-ਬਾਪ ਵਾਸਤੇ ਭਾਰਾ ਹੁੰਦਾ ਹੈ, ਉਹ ਨਹਿਸ਼ ਹੈ। ਹੁਣ ਲੋਕਾਂ ਵਿੱਚ ਇੰਨੇ ਵਹਿਮ ਨੇ, ਤਾਂ ਉਹ ਵਹਿਮੀਆਂ ਨੇ, ਉਹ ਵਹਿਮੀ ਮਾਂ-ਪਿਓ ਨੇ ਉਸ ਬੱਚੇ ਨੂੰ ਉੱਥੇ ਸੁੱਟ ਦਿੱਤਾ। ਉਸੇ ਦਿਨ ਮੀਰੀ ਪੀਰੀ ਦੇ ਮਾਲਕ ਘੋੜੇ ਤੇ ਉਸੇ ਥਾਂ ਤੋਂ ਲੰਘੇ ਜਾਂਦੇ ਸੀ ਤੇ ਮਹਾਰਾਜ ਨੇ ਉਸ ਬੱਚੇ ਦੀ ਆਵਾਜ਼ ਸੁਣ ਲਈ। ਮਹਾਰਾਜ ਕਹਿੰਦੇ, ਜਾਓ ਬਿਧੀ ਚੰਦ, ਉਹ ਬੱਚਾ ਚੁੱਕ ਕੇ ਲਿਆਓ। ਬਾਬਾ ਬਿਧੀ ਚੰਦ ਜੀ ਗਏ ਤੇ ਕੁੱਤੀ ਨੂੰ ਫੁਸਲਾ ਕੇ ਬੱਚਾ ਚੁੱਕ ਲਿਆਂਦਾ। ਜਦੋਂ ਮਹਾਰਾਜ ਜੀ ਨੇ ਉਸ ਬੱਚੇ ਨੂੰ ਆਪਣੇ ਹੱਥਾਂ ਵਿੱਚ ਚੁੱਕਿਆ, ਸਿੰਘ ਕਹਿੰਦੇ, ਮਹਾਰਾਜ, ਇਹ ਬੱਚਾ ਕੁਥਰਾ ਹੈ। ਉਦੋਂ ਮਹਾਰਾਜ ਕਹਿੰਦੇ, ਨਾ ਭਾਈ, ਇਹ ਬੱਚਾ ਸੁਥਰਾ ਹੈ। ਉਸ ਬੱਚੇ ਦਾ ਨਾਮ ਮਹਾਰਾਜ ਜੀ ਨੇ ਰੱਖਿਆ ਭਾਈ ਸੁਥਰਾ। ਸਾਧ ਸੰਗਤ ਜੀ, ਉਦਾਸੀਆਂ ਦੇ ਚਾਰ ਧੂਣੇ ਨੇ। ਪਹਿਲਾ ਧੂਣਾ ਹੈ ਬਾਬਾ ਅਲਮਸਤ ਜੀ ਦਾ ਧੂਣਾ, ਜਿਹੜਾ ਨਾਨਕ matra sahib ਯੂਪੀ ਦੇ ਵਿੱਚ ਹੈ, ਜਿੱਥੇ ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿੱਪਲ ਦੀ ਸੇਵਾ ਕੀਤੀ ਹੈ। ਬਾਬਾ ਅਲਮਸਤ ਜੀ ਬ੍ਰਹਮ ਗਿਆਨੀ ਹੋਏ ਨੇ, ਜਿਨ੍ਹਾਂ ਦੀ ਅਰਦਾਸ ਤੇ ਛੇਵੇਂ ਪਾਤਸ਼ਾਹ ਸੈਂਕੜੇ ਮੀਲ ਦੀ ਦੂਰੀ ਤੈਅ ਕਰਕੇ ਉੱਥੇ ਅਰਦਾਸ ਵਿੱਚ ਪਹੁੰਚੇ ਸੀ। ਦੂਜੇ ਨੇ ਬਾਬਾ ਬਾਲੂ ਹਸਨਾ ਜੀ, ਤੇ ਤੀਜੇ ਨੇ ਗੋਇੰਦ ਸਾਹਿਬ ਜੀ, ਤੇ ਚੌਥੇ ਨੇ ਫੂਲ ਸਾਹਿਬ ਜੀ। ਸੋ ਇਸੇ ਤਰ੍ਹਾਂ ਭਾਈ ਸੁਥਰਾ ਜੀ ਨੇ ਪੰਜ ਪਾਤਸ਼ਾਹੀਆਂ ਜੀ ਦੀ ਸੇਵਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤੀ। ਉਹਨਾਂ ਦਾ ਸੁਭਾਅ ਥੋੜ੍ਹਾ ਮਜ਼ਾਕੀਆ ਸੀ। ਇੱਕ ਦਿਨ ਉਹ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਮੇਰੇ ਨਾਲ ਸਾਧੂ ਸੰਤ ਫਕੀਰ ਰਹਿੰਦੇ ਨੇ, ਮੇਰਾ ਕੋਈ ਖਰਚਾ ਹੀ ਲਾ ਦਿਓ। ਮਹਾਰਾਜ ਕਹਿੰਦੇ, ਸੰਤ ਜੀ, ਗੁਰੂ ਦੀ ਗੋਲਕ ਵਿੱਚੋਂ ਜਿੰਨਾ ਮਰਜ਼ੀ ਖਰਚਾ ਲਓ। ਉਹ ਕਹਿੰਦੇ, ਨਹੀਂ ਮਹਾਰਾਜ, ਐਦਾਂ ਨਹੀਂ, ਪੱਕਾ ਖਰਚਾ ਲਾਓ। ਚਲੋ ਮਹਾਰਾਜ ਕਹਿੰਦੇ, ਭਾਈ ਇਹਨਾਂ ਨੂੰ ਰੋਜ਼ ਦਾ 5 ਰੁਪਈਏ ਖਰਚਾ ਦਿਆ ਕਰੋ। ਉਸ ਸਮੇਂ ਭਾਈ ਬਹਿਲੋ ਜੀ ਖਜ਼ਾਨਚੀ ਹੁੰਦੇ ਸੀ। ਗੁਰੂ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਰੋਜ਼ ਦਾ 5 ਰੁਪਈਏ ਭਾਈ ਸੁਥਰੇ ਨੂੰ ਦੇਣਾ। ਭਾਈ ਸੁਥਰੇ ਨੇ ਜਾਇਆ ਕਰਨਾ, ਨਾਲ ਦੇ ਸਾਧੂ ਸੰਤਾਂ ਨੂੰ ਵਧੀਆ ਗੱਫਾ ਪ੍ਰਸ਼ਾਦਾ ਛਕਾ ਦੇਣਾ। ਜਦੋਂ ਮਹੀਨਾ ਕੁ ਲੰਘ ਗਿਆ, ਉਦੋਂ ਭਾਈ ਸੁਥਰਾ ਜੀ ਕਹਿੰਦੇ, ਭਾਈ ਬਹਿਲੋ ਜੀ, ਸੱਚੇ ਪਾਤਸ਼ਾਹ ਨੇ ਤੁਹਾਡੀ ਡਿਊਟੀ ਲਾਈ ਹੈ ਮਾਇਆ ਦੇਣ ਦੀ ਤੇ ਮੇਰੀ ਹੈ ਮਾਇਆ ਲੈਣ ਦੀ। ਮੈਨੂੰ ਰੋਜ਼ ਆਉਣਾ ਪੈਂਦਾ ਹੈ ਤੇ ਤੁਹਾਨੂੰ ਰੋਜ਼ ਤਿਜੋਰੀ ਖੋਲ੍ਹਣੀ ਪੈਂਦੀ ਹੈ। ਭਾਈ ਸੁਥਰਾ ਜੀ ਕਹਿੰਦੇ, ਤੁਸੀਂ ਰੋਜ਼ ਦਾ ਕੰਮ ਇੱਕੋ ਵਾਰੀ ਕਰ ਦਿਓ।
ਭਾਈ ਬਹਿਲੋ ਜੀ ਕਹਿੰਦੇ, ਕਿਵੇਂ? ਭਾਈ ਸੁਥਰਾ ਜੀ ਕਹਿੰਦੇ, ਸਾਲ ਦੇ ਪੈਸੇ ਇਕੱਠੇ ਹੀ ਦੇ ਦਿਓ ਤੇ ਸਾਲ ਪਿੱਛੋਂ ਫੇਰ ਦੇਖੀ ਜਾਏਗੀ। ਤਾਂ ਉਹਨਾਂ ਨੇ ਕਿਹਾ, ਠੀਕ ਹੈ। ਸਾਲ ਦਾ 5 ਰੁਪਈਏ ਦੇ ਹਿਸਾਬ ਤੋਂ ਕੁਝ 1800-1900 ਰੁਪਏ ਬਣਦਾ ਤੇ ਉਸ ਸਮੇਂ ਦਾ 5 ਰੁਪਈਆ ਬਹੁਤ ਜ਼ਿਆਦਾ ਕੀਮਤ ਦਾ ਸੀ। ਭਾਈ ਸੁਥਰੇ ਨੇ ਕੀ ਕੀਤਾ, ਸਾਲ ਦੀ ਸਾਰੀ ਮਾਇਆ ਇੱਕੋ ਦਿਨ ਵਿੱਚ ਖਰਚ ਦਿੱਤੀ। ਉਹਨਾਂ ਨੇ ਬਹੁਤ ਵੱਡਾ ਲੰਗਰ ਲਾਤਾ, ਖੀਰਾਂ, ਪੂੜੀਆਂ, ਸਬਜ਼ੀਆਂ, ਬਹੁਤ ਸਾਰੇ ਪਕਵਾਨ ਬਣਾ ਦਿੱਤੇ। ਸਾਰੀ ਮਾਇਆ ਦਾ ਇੱਕੋ ਦਿਨ ਵਿੱਚ ਲੰਗਰ ਲਾ ਕੇ ਤੇ ਸਾਰੀ ਮਾਇਆ ਮੁਕਾ ਕੇ ਅਗਲੇ ਦਿਨ ਭਾਈ ਸੁਥਰਾ ਜੀ ਫੇਰ ਖਜ਼ਾਨੇ ਵਿੱਚ ਆ ਗਏ। ਭਾਈ ਬਹਿਲੋ ਜੀ ਕਹਿੰਦੇ, ਅੱਜ ਕਿੱਧਰੋਂ ਦਰਸ਼ਨ ਹੋ ਗਏ? ਭਾਈ ਸੁਥਰਾ ਜੀ ਕਹਿੰਦੇ, ਜਿਵੇਂ ਹਰ ਰੋਜ਼ ਹੁੰਦੇ ਨੇ। ਭਾਈ ਬਹਿਲੋ ਜੀ ਕਹਿੰਦੇ, ਰੋਜ਼ ਤਾਂ ਤੁਸੀਂ ਮਾਇਆ ਲੈਣ ਆਉਂਦੇ ਸੀ। ਭਾਈ ਸੁਥਰਾ ਜੀ ਕਹਿੰਦੇ, ਅੱਜ ਵੀ ਅਸੀਂ ਮਾਇਆ ਲੈਣ ਆਏ ਹਾਂ। ਭਾਈ ਬਹਿਲੋ ਜੀ ਕਹਿੰਦੇ, ਕੱਲ੍ਹ ਹੀ ਤਾਂ ਤੁਹਾਨੂੰ ਸਾਰੇ ਸਾਲ ਦੀ ਮਾਇਆ ਦਿੱਤੀ ਸੀ, ਹੁਣ ਤੁਸੀਂ ਸਾਲ ਪਿੱਛੋਂ ਆਇਆ ਜੇ। ਭਾਈ ਸੁਥਰਾ ਜੀ ਕਹਿੰਦੇ, ਜਿਹੜਾ ਹੁਣ ਸਾਲ ਚੱਲ ਰਿਹਾ ਹੈ ਇਹ ਤਾਂ ਲੈ ਗਿਆ ਕੱਲ੍ਹ, ਹੁਣ ਜਿਹੜਾ ਅਗਲਾ ਸਾਲ ਆਉਣਾ ਹੈ ਉਹਦੇ ਪੈਸੇ ਦੇ ਦਿਓ। ਸਾਲ ਕਿਹੜਾ ਮੁੱਕ ਜਾਣੇ ਨੇ, ਜਿੰਨਾ ਚਿਰ ਦੁਨੀਆ ਰਹਿਣੀ ਹੈ ਨਵੇਂ ਤੋਂ ਨਵਾਂ ਸਾਲ ਆਈ ਜਾਣਾ। ਖਜ਼ਾਨਚੀ ਕਹਿੰਦਾ, ਪੈਸੇ ਨਹੀਂ ਮਿਲਣੇ ਤੈਨੂੰ। ਭਾਈ ਸੁਥਰਾ ਜੀ ਕਹਿੰਦੇ, ਐਵੇਂ ਕਿਵੇਂ ਪੈਸੇ ਨਹੀਂ ਮਿਲਣੇ, ਪੈਸੇ ਤਾਂ ਮੈਂ ਲੈ ਕੇ ਜਾਣੇ ਨੇ। ਉਦੋਂ ਦੋਵਾਂ ਦੀ ਚੰਗੀ ਤੂੰ ਤੂੰ ਮੈਂ ਮੈਂ ਹੋਈ, ਪਰ ਖਜ਼ਾਨਚੀ ਵੀ ਪੱਕਾ ਸੀ। ਉਹਨੇ ਤਾਲਾ ਮਾਰ ਕੇ ਚਾਬੀ ਆਪਣੀ ਜੇਬ ਵਿੱਚ ਪਾ ਲਈ। ਕਹਿੰਦੇ ਭਾਈ ਸੁਥਰਾ ਬਾਹਰ ਜਾ ਕੇ ਬਹਿ ਗਿਆ। ਉਹ ਕਹਿੰਦੇ, ਸੁਥਰਾ ਤੂੰ ਇੱਥੇ ਕਿਵੇਂ ਬੈਠਾ? ਕਹਿੰਦਾ, ਮੈਂ ਮਕਾਨ ਦਿੰਦਾ ਪਿਆ। ਉਹ ਕਹਿੰਦੇ, ਮਕਾਨ ਕਿਹਦੀ ਦਿੰਦਾ ਪਿਆ? ਕਹਿੰਦੇ, ਜਿਨ੍ਹਾਂ ਨੇ ਕਿਹਾ ਸੀ ਵੀ ਤੈਨੂੰ ਰੋਜ਼ ਪੈਸੇ ਮਿਲਿਆ ਕਰਨਗੇ ਤੇ ਹੁਣ ਉਹ ਮੁੱਕਰ ਗਏ ਨੇ। ਸਿੱਖਾਂ ਨੇ ਆਖਿਆ ਵੀ ਇਹ ਤਾਂ ਗੁਰੂ ਸਾਹਿਬ ਨੂੰ ਕੁਝ ਕਹਿ ਰਿਹਾ ਹੈ। ਤਾਂ ਸਿੱਖਾਂ ਨੇ ਦੋ ਚਾਰ ਲਾਤੀਆਂ, ਮਾੜਾ ਚੰਗਾ ਬੋਲਿਆ, ਬੇਅਦਬੀ ਕੀਤੀ। ਸਿੱਖਾਂ ਨੇ ਭਾਈ ਸੁਥਰੇ ਨੂੰ ਕਹਿ ਦਿੱਤਾ ਵੀ ਤੂੰ ਨਹੀਂ ਇੱਥੇ ਰਹਿਣਾ, ਤੂੰ ਸਾਨੂੰ ਤੰਗ ਕਰਦਾ। ਭਾਈ ਸੁਥਰਾ ਉੱਥੋਂ ਚਲਾ ਗਿਆ। ਕਹਿੰਦੇ ਭਾਈ ਸੁਥਰਾ ਇੱਕ ਸਾਲ ਬਾਹਰ ਰਿਹਾ, ਗੁਰਦੁਆਰਿਆਂ ਦੇ ਦਰਸ਼ਨ ਕਰਦੇ ਰਹੇ, ਪ੍ਰਚਾਰ ਕਰਦੇ ਰਹੇ। ਫੇਰ ਭਾਈ ਸੁਥਰਾ ਇੱਕ ਸਾਲ ਪਿੱਛੋਂ ਵਾਪਿਸ ਆਉਂਦੇ ਨੇ। ਜਦੋਂ ਭਾਈ ਸੁਥਰਾ ਜੀ ਕੀਰਤਪੁਰ ਸਾਹਿਬ ਦੀ ਡਿਉਢੀ ਦੇ ਵਿੱਚ ਵੜਨ ਲੱਗੇ ਤਾਂ ਉੱਥੇ ਖੜ੍ਹੇ ਸਿੱਖਾਂ ਨੇ ਰੋਕ ਦਿੱਤਾ। ਉਹਨਾਂ ਨੇ ਕਿਹਾ ਵੀ ਤੂੰ ਅੰਦਰ ਨਹੀਂ ਜਾ ਸਕਦਾ। ਭਾਈ ਸੁਥਰੇ ਨੇ ਆਖਿਆ ਵੀ ਮੈਂ ਗੁਰੂ ਦਾ ਸਿੱਖ ਹਾਂ, ਮੈਂ ਨਹੀਂ ਅੰਦਰ ਜਾ ਸਕਦਾ। ਅੱਗਿਓਂ ਉਹਨਾਂ ਸਿੱਖਾਂ ਨੂੰ ਕੋਈ ਗੱਲ ਨਹੀਂ ਸੁੱਝੀ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਵੀ ਤੂੰ ਗੁਰੂ ਸਾਹਿਬ ਜੀ ਦੇ ਅੱਗੇ ਖਾਲੀ ਹੱਥ ਮੱਥਾ ਟੇਕਦਾ, ਕੋਈ ਭੇਟਾ ਨਹੀਂ ਰੱਖਦਾ। ਭਾਈ ਸੁਥਰਾ ਕਹਿੰਦਾ, ਜੇ ਮੈਂ ਭੇਟਾ ਲੈ ਆਵਾਂ ਫੇਰ ਤੁਸੀਂ ਮੈਨੂੰ ਮੱਥਾ ਅੰਦਰ ਟੇਕਣ ਦੂੰਗੇ? ਉਹ ਕਹਿੰਦੇ, ਹਾਂ, ਤੂੰ ਭੇਟਾ ਲਿਆ ਤੇ ਅੰਦਰ ਜਾ ਕੇ ਮੱਥਾ ਟੇਕ ਆਈਂ।
ਕਹਿੰਦੇ ਭਾਈ ਸੁਥਰਾ ਗਿਆ ਤੇ ਦੋ ਬੋਰੀਆਂ ਲੈ ਕੇ ਆਇਆ। ਇੱਕ ਬੋਰੀ ਦੇ ਵਿੱਚ ਮਿੱਟੀ ਭਰ ਲਈ ਤੇ ਇੱਕ ਬੋਰੀ ਦੇ ਵਿੱਚ ਠੀਕਰੀਆਂ ਭਰ ਲਈ। ਦੋਨੋਂ ਬੋਰੀਆਂ ਨੂੰ ਮੋਢੇ ਤੇ ਧਰ ਕੇ ਡਿਉਢੀ ਦੇ ਕੋਲ ਪਹੁੰਚ ਗਿਆ। ਉਹਨਾਂ ਸਿੱਖਾਂ ਨੂੰ ਕਹਿੰਦਾ ਵੀ ਅੱਜ ਤਾਂ ਮੈਂ ਭੇਟਾ ਲੈ ਕੇ ਆਇਆ, ਮੈਨੂੰ ਅੱਜ ਤਾਂ ਨਹੀਂ ਤੁਸੀਂ ਰੋਕ ਸਕਦੇ। ਉਹ ਸਿੱਖ ਕਹਿੰਦੇ, ਚੰਗਾ ਲੰਘ ਜਾ, ਪਰ ਸਾਨੂੰ ਅੱਧੀ ਭੇਟਾ ਦੇ ਕੇ ਜਾਈਂ। ਭਾਈ ਸੁਥਰਾ ਕਹਿੰਦਾ, ਮੇਰਾ ਤੁਹਾਡੇ ਨਾਲ ਵਾਅਦਾ ਹੈ, ਮੈਨੂੰ ਮਹਾਰਾਜ ਜਿਹੜੀ ਵੀ ਬਖਸ਼ਿਸ਼ ਦੇਣਗੇ ਉਹਦੇ ਵਿੱਚੋਂ ਅੱਧੀ ਭੇਟਾ ਤੁਹਾਨੂੰ ਦਿਆਂਗਾ। ਹੁਣ ਸਾਧ ਸੰਗਤ ਜੀ, ਦੋ ਡਿਉਢੀਆਂ ਹੁੰਦੀਆਂ ਨੇ, ਇੱਕ ਹੁੰਦੀ ਹੈ ਆਮ ਡਿਉਢੀ ਤੇ ਦੂਜੀ ਹੁੰਦੀ ਹੈ ਖਾਸ ਡਿਉਢੀ। ਹੁਣ ਜਦੋਂ ਭਾਈ ਸੁਥਰਾ ਜੀ ਆਮ ਡਿਉਢੀ ਤੋਂ ਅੰਦਰ ਆ ਗਏ ਤੇ ਅੱਗੇ ਹੁਣ ਖਾਸ ਡਿਉਢੀ ਦੇ ਸਿੱਖਾਂ ਨੇ ਰੋਕ ਦਿੱਤਾ। ਉੱਥੇ ਖੜੇ ਸਿੱਖਾਂ ਨੇ ਵੀ ਭਾਈ ਸੁਥਰਾ ਜੀ ਨੂੰ ਰੋਕ ਦਿੱਤਾ। ਉਹ ਕਹਿੰਦੇ, ਭਾਈ ਤੈਨੂੰ ਅੰਦਰ ਜਾਣ ਦੀ ਆਗਿਆ ਨਹੀਂ। ਭਾਈ ਸੁਥਰਾ ਜੀ ਕਹਿੰਦੇ, ਜੇ ਤੁਸੀਂ ਮੈਨੂੰ ਅੰਦਰ ਜਾਣ ਦਿਓਗੇ ਤਾਂ ਮੈਨੂੰ ਅੰਦਰੋਂ ਜਿਹੜੀ ਵੀ ਭੇਟਾ ਮਿਲੇਗੀ ਉਹ ਮੈਂ ਭੇਟਾ ਤੁਹਾਨੂੰ ਅੱਧੀ ਦੇ ਦਿਆਂਗਾ। ਉਹ ਵੀ ਸਿੱਖ ਲਾਲਚ ਵਿੱਚ ਆ ਗਏ ਤੇ ਉਹਨਾਂ ਨੇ ਭਾਈ ਸੁਥਰੇ ਨੂੰ ਅੰਦਰ ਜਾਣ ਦਿੱਤਾ। ਭਾਈ ਸੁਥਰੇ ਨੇ ਮਹਾਰਾਜ ਦੇ ਦਰਬਾਰ ਵਿੱਚ ਦੋਨੋਂ ਬੋਰੀਆਂ ਰੱਖ ਦਿੱਤੀਆਂ। ਉਹਨੇ ਭਾਈ ਸੁਥਰੇ ਨੇ ਬੋਰੀਆਂ ਨੂੰ ਹੀ ਮੱਥਾ ਟੇਕਿਆ ਤੇ ਬੋਰੀਆਂ ਨੂੰ ਹੀ ਪਰਿਕਰਮਾ ਕਰਨ ਲੱਗ ਪਿਆ। ਸਿੱਖ ਕਹਿੰਦੇ, ਮਹਾਰਾਜ ਇਹ ਭਾਈ ਸੁਥਰਾ ਕੀ ਕਰਦਾ ਹੈ? ਮਹਾਰਾਜ ਕਹਿੰਦੇ, ਭਾਈ ਸੁਥਰਾ ਜੀ ਤੁਸੀਂ ਕੀ ਕਰਦੇ ਹੋ? ਉਦੋਂ ਭਾਈ ਸੁਥਰਾ ਜੀ ਕਹਿੰਦੇ, ਮਹਾਰਾਜ ਤੁਹਾਨੂੰ ਵੀ ਮੱਥਾ ਟੇਕਾਂਗਾ, ਪਹਿਲਾਂ ਇਹਨਾਂ ਬੋਰੀਆਂ ਨੂੰ ਟੇਕ ਲਵਾਂ ਜਿਨ੍ਹਾਂ ਦੇ ਬਦੌਲਤ ਤੁਹਾਡੇ ਦਰਸ਼ਨ ਮਿਲੇ। ਗੁਰੂ ਸਾਹਿਬ ਜੀ ਆਖਦੇ ਨੇ, ਕਹਿੰਦੇ, ਭਾਈ ਸੁਥਰਾ ਜੀ ਕੀ ਲੈ ਕੇ ਆਏ ਹੋ? ਮਹਾਰਾਜ ਨੇ ਮਿੱਟੀ ਵਾਲੀ ਬੋਰੀ ਨੂੰ ਹੱਥ ਲਾ ਕੇ ਆਖਿਆ, ਭਾਈ ਸੁਥਰਾ ਜੀ ਸ਼ੱਕਰ ਲੈ ਕੇ ਆਏ ਹੋ? ਤੇ ਦੂਸਰੀ ਬੋਰੀ ਨੂੰ ਹੱਥ ਲਾ ਕੇ, ਠੀਕਰੀਆਂ ਵਾਲੀ ਬੋਰੀ ਨੂੰ ਹੱਥ ਲਾ ਕੇ ਕਹਿੰਦੇ, ਕੀ ਪੈਸੇ ਲੈ ਕੇ ਆਏ ਹੋ? ਭਾਈ ਸੁਥਰਾ ਜੀ ਕਹਿੰਦੇ, ਗਰੀਬ ਨਿਵਾਜ, ਆਪ ਜੀ ਦੇ ਮੁਖ ਵਿੱਚੋਂ ਜਿਹੜਾ ਬਚਨ ਨਿਕਲ ਜਾਵੇ ਤੇ ਜੇ ਉਹ ਪੂਰਾ ਹੋ ਜਾਵੇ ਤਾਂ ਹੋਰ ਚਾਹੀਦਾ ਕੀ ਹੈ? ਸੋ ਜਦੋਂ ਬੋਰੀ ਖੋਲੀ, ਪਹਿਲੀ ਬੋਰੀ ਦੇ ਵਿੱਚੋਂ ਸ਼ੱਕਰ ਤੇ ਦੂਸਰੀ ਬੋਰੀ ਦੇ ਵਿੱਚੋਂ ਚਾਂਦੀ ਤੇ ਸੋਨੇ ਦੀਆਂ ਮੋਹਰਾਂ ਨਿਕਲੀਆਂ। ਗੁਰੂ ਸਾਹਿਬ ਕਹਿੰਦੇ, ਭਾਈ ਸੁਥਰਾ ਜੀ ਇੰਨੀ ਮਾਇਆ ਦਾ ਕਰੋਗੇ ਕੀ? ਭਾਈ ਸੁਥਰਾ ਜੀ ਕਹਿੰਦੇ, ਮਹਾਰਾਜ ਜੋ ਤੁਸੀਂ ਕਹੋਗੇ ਉਹੀ ਕਰਾਂਗਾ। ਮਹਾਰਾਜ ਕਹਿੰਦੇ, ਭਾਈ ਤੁਸੀਂ ਲੰਗਰ ਲਾਉਂਦੇ ਹੋ, ਤੁਸੀਂ ਲੰਗਰ ਲਾ ਦਿਓ। ਕਹਿੰਦੇ ਲਾਂਗਰੀਆਂ ਨੇ ਲੰਗਰ ਤਿਆਰ ਕਰ ਦਿੱਤੇ ਤੇ 36 ਪ੍ਰਕਾਰ ਦੇ ਭੋਜਨ ਤਿਆਰ ਹੋ ਗਏ। ਪੰਗਤਾਂ ਸਜ ਗਈਆਂ ਨੇ ਤੇ ਪੰਗਤ ਵਿੱਚ ਗੁਰੂ ਸਾਹਿਬ ਜੀ ਵੀ ਬਿਰਾਜਮਾਨ ਹੋਏ। ਭਾਈ ਸੁਥਰਾ ਜੀ ਗੁਰੂ ਸਾਹਿਬ ਜੀ ਕੋਲ ਆਉਂਦਾ ਹੈ ਤੇ ਮਹਾਰਾਜ ਨੂੰ ਕਹਿੰਦਾ ਹੈ, ਮਹਾਰਾਜ ਲੰਗਰ ਵਰਤਾਉਣਾ ਕਿਸ ਤੋਂ ਸ਼ੁਰੂ ਕਰੀਏ? ਗੁਰੂ ਮਹਾਰਾਜ ਕਹਿੰਦੇ, ਭਾਈ ਸੁਥਰਾ ਜੀ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਪਿਆਰਾ ਲੱਗਦਾ ਹੈ ਤੁਸੀਂ ਉਸ ਤੋਂ ਸ਼ੁਰੂ ਕਰੋ। ਭਾਈ ਸੁਥਰਾ ਜੀ ਨੇ ਇੱਕ ਵਾਰ ਸਾਰੀ ਸੰਗਤ ਵੱਲ ਵੇਖਿਆ ਤੇ ਥਾਲ ਵਿੱਚ ਸਾਰਾ ਭੋਜਨ ਪ੍ਰਸ਼ਾਦਾ ਪਾ ਕੇ ਆਪ ਛਕਣ ਲੱਗ ਪਏ।
ਗੁਰੂ ਸਾਹਿਬ ਕਹਿੰਦੇ, ਭਾਈ ਸੁਥਰਾ ਜੀ, ਆਹ ਕੀ ਕਰਨ ਲੱਗ ਪਏ? ਭਾਈ ਸੁਥਰਾ ਜੀ ਕਹਿੰਦੇ, ਮਹਾਰਾਜ, ਤੁਸੀਂ ਕਿਹਾ ਸੀ ਜਿਹੜਾ ਸਭ ਤੋਂ ਜ਼ਿਆਦਾ ਪਿਆਰਾ ਲੱਗਦਾ ਹੈ, ਤੁਸੀਂ ਪਹਿਲੇ ਉਹਨੂੰ ਛਕਾਓ। ਤੇ ਮਹਾਰਾਜ, ਪਿਆਰਾ ਤੇ ਪੇਟ ਹੀ ਹੁੰਦਾ ਹੈ, ਤੇ ਪੇਟ ਤੋਂ ਪਿਆਰਾ ਕੁਝ ਵੀ ਨਹੀਂ। ਮਹਾਰਾਜ ਕਹਿੰਦੇ, ਭਾਈ ਸੁਥਰਿਆ, ਤੂੰ ਸਾਨੂੰ ਖੁਸ਼ ਬਹੁਤ ਕਰਦਾ ਹੈ, ਬੜਾ ਹਸਾਉਂਦਾ ਹੈ, ਦੱਸ ਤੈਨੂੰ ਕੀ ਦਈਏ? ਭਾਈ ਸੁਥਰਾ ਕਹਿੰਦਾ, ਰਹਿਣ ਦਿਓ ਮਹਾਰਾਜ, ਪਹਿਲਾਂ ਵੀ ਤੁਸੀਂ 5 ਰੁਪਈਏ ਦਾ ਵਾਅਦਾ ਕੀਤਾ ਸੀ ਤੇ ਫੇਰ ਮੁੜ ਕੇ ਸਾਲ ਦਰਸ਼ਨ ਨਹੀਂ ਹੋਏ। ਮਹਾਰਾਜ, ਤੁਸੀਂ ਰਹਿਣ ਹੀ ਦਿਓ। ਮਹਾਰਾਜ ਕਹਿੰਦੇ, ਨਹੀਂ, ਜੋ ਤੂੰ ਮੰਗੇਗਾ ਉਹੀ ਤੈਨੂੰ ਦੇਵਾਂਗੇ। ਭਾਈ ਸੁਥਰਾ ਕਹਿੰਦਾ, ਮਹਾਰਾਜ, ਮੁੱਕਰ ਨਾ ਜਾਇਓ। ਮਹਾਰਾਜ ਕਹਿੰਦੇ, ਨਹੀਂ ਮੁੱਕਰਦੇ। ਭਾਈ ਸੁਥਰਾ ਕਹਿੰਦਾ, ਫੇਰ ਮਹਾਰਾਜ, ਮੇਰੇ ਤਾਂ ਮਨ ਤੇ ਬੋਝ ਪਿਆ ਹੋਇਆ। ਮਹਾਰਾਜ, ਮੈਂ ਲੜਿਆ ਤਾਂ ਭਾਈ ਬਹਿਲੋ ਨਾਲ ਸੀ ਤੇ ਮੈਂ ਮਕਾਨ ਤੁਹਾਡੀ ਦੇਣ ਲੱਗ ਪਿਆ। ਮਹਾਰਾਜ, ਇਹਦਾ ਮੇਰੇ ਮਨ ਤੇ ਬੋਝ ਪਿਆ ਹੋਇਆ। ਮਹਾਰਾਜ ਕਹਿੰਦੇ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ। ਭਾਈ ਸੁਥਰਾ ਕਹਿੰਦਾ, ਨਹੀਂ ਮਹਾਰਾਜ, ਮੇਰਾ ਬੋਝ ਲਾਹ ਦਿਓ। ਮਹਾਰਾਜ ਕਹਿੰਦੇ, ਕਿਵੇਂ ਲਹੇਗਾ ਤੇਰਾ ਬੋਝ? ਭਾਈ ਸੁਥਰਾ ਕਹਿੰਦਾ, ਮਹਾਰਾਜ, ਮੈਨੂੰ 100 ਜੁੱਤੀਆਂ ਮਾਰੋ, ਜੇ ਮੇਰੇ 100 ਜੁੱਤੀਆਂ ਮਾਰੋਗੇ ਤਾਂ ਮੇਰਾ ਬੋਝ ਲਹਿ ਜਾਏਗਾ। ਹੁਣ ਗੁਰੂ ਪਾਤਸ਼ਾਹ ਬਚਨ ਦੇ ਚੁੱਕੇ ਸੀ ਤਾਂ ਮਹਾਰਾਜ ਕਹਿੰਦੇ, ਭਾਈ, ਇਹਦੀ ਇੱਛਾ ਪੂਰੀ ਕਰੋ। ਜਦੋਂ ਇੱਕ ਸਿੱਖ ਜੁੱਤੀ ਲੈ ਕੇ ਭਾਈ ਸੁਥਰਾ ਜੀ ਕੋਲ ਆਇਆ ਤਾਂ ਭਾਈ ਸੁਥਰਾ ਜੀ ਕਹਿੰਦੇ, ਠਹਿਰੋ। ਭਾਈ ਸੁਥਰਾ ਜੀ ਕਹਿੰਦੇ, ਅੱਧੀ ਬਖਸ਼ਿਸ਼ ਆਮ ਡਿਉਢੀ ਵਾਲੇ ਸਿੱਖਾਂ ਨੂੰ ਦੇ ਦਿਓ ਤੇ ਅੱਧੀ ਬਖਸ਼ਿਸ਼ ਇਹ ਖਾਸ ਡਿਉਢੀ ਤੇ ਜਿਹੜੇ ਪਹਿਰੇਦਾਰ ਸਿੱਖ ਖੜ੍ਹੇ ਨੇ ਉਹਨਾਂ ਨੂੰ ਦੇ ਦਿਓ ਤੇ ਮੇਰਾ ਕਰਜ਼ਾ ਲਾਹ ਦਿਓ। ਗੁਰੂ ਪਾਤਸ਼ਾਹ ਕੋਲ ਤਾਂ ਇਹੋ ਜਿਹੇ ਮਹਾਨ ਸਾਧੂ ਵੀ ਸਨ ਜਿਹੜੇ ਸੰਗਤਾਂ ਨੂੰ ਖੁਸ਼ ਵੀ ਰੱਖਦੇ ਸਨ ਤੇ ਆਪ ਬ੍ਰਹਮ ਗਿਆਨੀ ਮਹਾਂਪੁਰਸ਼ ਵੀ ਸਨ।